ਤੇ ਅੱਜ 6 ਬੰਦੇ ਆਏ ਆ ਵਾਰਦਾਤ ਕਰਨ ਘਰ ਦੇ ਵਿੱਚ। ਦੋ ਜਾਣੇ ਮੋਟਰਸਾਈਕਲ ਤੇ ਬਾਹਰ ਖੜੇ ਰਹੇ ਆ ਤੇ ਚਾਰ ਜਾਣੇ ਜਿਹੜੇ ਆ, ਚਾਰਾਂ ਕੋਲ ਪਿਸਟਲ ਸੀ ਹੱਥ ਦੇ ਵਿੱਚ ਤੇ ਉਹ ਗੋਲੀਆਂ ਚਲਾਉਂਦੇ ਅੰਦਰ ਗਏ ਆ ਤੇ ਅੰਦਰੋਂ ਉਹਨਾਂ ਨੇ ਲੁੱਟ ਖੋਹ ਕਰਨ ਦੀ ਕੋਸ਼ਿਸ਼ ਕੀਤੀ ਆ। ਕਾਫੀ ਉਹਨਾਂ ਨੇ ਮਤਲਬ 10-15 ਮਿੰਟ ਅੰਦਰ ਲਾ ਕੇ ਤੇ ਆਪਣੀ ਵੱਲੋਂ ਜੋ ਵੀ ਉਹਨਾਂ ਨੂੰ ਮਿਲਿਆ ਵਾ, ਦੋ ਕੁ ਮੋਬਾਈਲ, ਇੱਕ ਦੋ ਪਰਸ ਨਾਲ ਲੈ ਗਏ ਆ ਤੇ ਗੋਲੀਆਂ ਚਲਾਉਂਦੇ ਹੀ ਗਏ ਆ।
ਤੇ ਨਹੀਂ ਆਏ ਬਾਈਕ ਤੇ ਸੀ, ਕਾਹਤੇ ਆਏ ਸੀ?
ਦੋ ਬਾਈਕ ਸੀਗੇ, ਬਾਹਰ ਖੜੇ ਸੀ ਦੋ ਜਣੇ, ਦੋਨਾਂ ਜਣੇ ਬਾਈਕ ਦੇ ਉੱਤੇ ਸਵਾਰ ਸੀਗੇ। ਅੰਦਰ ਜਿਹੜੇ ਚਾਰ ਜਣੇ ਵੜੇ ਆ, ਟੋਟਲ 6 ਜਣੇ ਸੀਗੇ।
ਇੱਕ ਇੱਕ ਬਾਈਕ ਛੱਡ ਕੇ।
ਇੱਕ ਬਾਈਕ, ਹਾਂ। ਉਹ ਜਦੋਂ ਮੈਂ ਬਾਹਰੋਂ ਮੈਨੂੰ ਬਾਈ ਚਾਂਸ ਹੀ ਮੇਰੀ ਵਾਈਫ ਨੇ ਫੋਨ ਕਰ ਦਿੱਤਾ ਕਮਰੇ 'ਚ ਕੁੰਡੀ ਲਗਾ ਕੇ ਵੀ ਘਰ ਇਸ ਤਰ੍ਹਾਂ ਬੰਦੇ ਆ ਗਏ ਆ, ਪਿਸਟਲ ਲੈ ਕੇ ਤੇ ਗੋਲੀਆਂ ਚਲਾ ਰਹੇ ਆ। ਤੇ ਮੈਂ ਫਟਾਫਟ ਦੁਕਾਨ ਤੋਂ ਆਇਆ ਵਾਂ ਜੀ ਤੇ ਆ ਕੇ ਮੇਰੇ ਨਾਲ ਇੱਕ ਸ਼ਾਪ ਦਾ ਸਰਵੈਂਟ ਵੀ ਸੀਗਾ ਨਾਲ, ਤੇ ਅਸੀਂ ਜਿਹੜੇ ਬਾਹਰ ਦੋ ਜਣੇ ਖੜੇ ਸੀਗੇ ਉਹਨਾਂ ਚੋਂ ਇੱਕ ਬੰਦੇ ਨੂੰ ਤੇ ਅਸੀਂ ਫੜ ਲਿਆ ਦੋਵਾਂ ਜਣਿਆਂ ਨੇ ਤੇ ਦੂਜਾ ਬੰਦਾ ਜਿਹੜਾ ਮੋਟਰਸਾਈਕਲ ਲੈ ਕੇ ਭੱਜ ਗਿਆ।
ਤੇ ਜਿਹੜੇ ਗਨ ਸ਼ਾਟ ਕਰਨ ਵਾਲੇ ਸੀ, ਉਹ ਪਹਿਲਾਂ ਫਰਾਰ ਹੋ ਗਏ ਸੀ?
ਨਹੀਂ, ਗਨ ਸ਼ਾਟ ਕਰਨ ਵਾਲੇ ਉਦੋਂ ਗਏ ਆ ਜੀ ਜਦੋਂ ਇੱਕ ਜਣਾ ਮੋਟਰਸਾਈਕਲ ਤੇ ਪਹਿਲਾਂ ਭੱਜ ਗਿਆ ਵਾ ਤੇ ਦੂਸਰੇ ਬੰਦੇ ਨੂੰ ਅਸੀਂ ਫੜ ਲਿਆ ਵਾ। ਫੜ ਕੇ ਅਸੀਂ ਅੰਦਰ ਲੈ ਆਉਣ ਲੱਗੇ ਆ ਤੇ ਮੈਨੂੰ ਨਹੀਂ ਸੀ ਪਤਾ ਵਾ ਵੀ ਉਹ ਇਸ ਤਰ੍ਹਾਂ ਗੋਲੀਆਂ ਚਲਾਉਣਗੇ, ਵੀ ਮੈਂ ਉਹਨਾਂ ਨੂੰ ਅੰਦਰ ਲੈ ਕੇ ਆਇਆ ਵਾ ਤੇ ਉਹਨਾਂ ਚਿਰ ਨੂੰ ਉਹਨਾਂ ਨੂੰ ਮਹਿਸੂਸ ਹੋ ਗਿਆ ਵੀ ਬਾਹਰ ਰੌਲਾ ਪੈ ਗਿਆ ਤੇ ਅੰਦਰੋਂ ਗੋਲੀਆਂ ਚਲਾਉਂਦੇ ਬਾਹਰ ਨਿਕਲੇ ਆ ਜੀ। ਉਹਨਾਂ ਨੇ ਕਾਫੀ ਗੋਲੀਆਂ ਚਲਾਈਆਂ ਵਾ।
ਕਿੰਨੇ ਕੁ ਫਾਇਰ ਕੀਤੇ ਉਹਨਾਂ ਨੇ?
ਸਰ, ਉਹ ਚਾਰ ਜਣੇ ਇਸ ਤਰ੍ਹਾਂ ਗੋਲੀਆਂ ਚਲਾਉਂਦੇ ਹੀ ਗਏ ਬਾਹਰ।
ਅੱਛਾ।
ਮਤਲਬ ਵੀ ਉਹਨਾਂ ਨੇ ਪੈਰਾਂ 'ਚ ਗੋਲੀਆਂ ਚਲਾਈਆਂ ਵਾ। ਇੱਥੇ ਸ਼ਰੇ ਸ਼ੁਰੇ ਆ ਇੱਕ ਦੋ ਤੇ ਹੋਰ ਵੀ ਆ ਥੋੜੇ ਕਿਣਕੇ ਜਿਹੇ ਪਏ ਹੋਏ ਆ। ਬਾਕੀ ਉਹ ਆਏ ਸੀ ਐਸਐਚਓ ਸਾਹਿਬ, ਉਹਨਾਂ ਨੇ ਵੇਖ ਲਿਆ, ਲੈ ਗਏ ਉਹ ਨਾਲ।
ਮੋਬਾਈਲ ਲੈ ਕੇ ਗਏ, ਹੋਰ ਕੀ ਲੈ ਕੇ ਗਏ?
ਚਾਰਾਂ ਕੋਲ ਪਿਸਟਲ ਹੈਗੇ
ਚਾਰਾਂ ਕੋਲ ਪਿਸਟਲ ਸੀ।
ਮੋਬਾਈਲ
ਜਿਹੜੇ ਅੰਦਰ ਆਏ ਆ?
ਜਿਹੜੇ ਅੰਦਰ ਆਏ, ਚਾਰਾਂ ਕੋਲ ਪਿਸਟਲ ਸੀ।
ਮੋਬਾਈਲ ਤੇ ਹੋਰ ਕੀ ਲੈ ਕੇ ਗਏ?
ਮੋਬਾਈਲ ਤੇ ਪਰਸ ਦੋ, ਇੱਕ ਲੇਡੀਜ਼ ਪਰਸ, ਇੱਕ ਜੈਂਟਸ ਪਰਸ ਤੇ ਨਾਲ ਦੋ ਮੋਬਾਈਲ।
ਉਹ 'ਚ ਹੈਗਾ ਕੋਈ ਪਰਸਾ 'ਚ ਹੈਗਾ ਸੀ ਪੈਸੇ?
ਜਾਨੀ ਨੁਕਸਾਨ ਕੀਤਾ ਕੋਈ?
ਹਾਂਜੀ ਸਰ, ਹਾਂ, ਪੈਸੇ ਇੱਕ ਦੇ ਵਿੱਚ ਮੇਰੇ ਖਿਆਲ ਨਾਲ ਹੋਏਗਾ ਸ਼ਾਇਦ 7-8 ਹਜ਼ਾਰ ਰੁਪਈਆ ਤੇ ਦੂਸਰਾ ਜਿਹੜਾ ਉਹ ਉਹਦੇ ਵਿੱਚ ਥੋੜੇ ਹੋਣੇ ਉਹਦੇ 'ਚ ਸਰ
ਕਿੰਨੇ ਕੁ?
ਕੋਈ ਜਾਨੀ ਨੁਕਸਾਨ ਜਾਂ ਹੱਥ ਚਲਾਕੀ?
ਹਜ਼ਾਰ ਹਜ਼ਾਰ ਦੋ। ਹੱਥ ਚਲਾਕੀ ਤੇ ਸਰ ਉਹਨਾਂ ਨੇ ਪੂਰੀ ਕੀਤੀ ਆ, ਮਤਲਬ ਅਸੀਂ ਵੀ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਆ, ਪਰ ਇਹ ਵੀ ਉਹ ਹੱਥ ਦੇ ਵਿੱਚ ਆਏ ਨਹੀਂ ਆ। ਬਾਕੀ ਵੀ ਜਾਨੀ ਨੁਕਸਾਨ ਵੱਲੋਂ ਬਚਾਅ ਹੋ ਗਿਆ ਵਾ। ਕੋਈ ਇਹੋ ਜਿਹੀ ਬਾਬਾ ਜੀ ਵੱਲੋਂ ਕਿਰਪਾ ਰਹੀ ਆ ਵੀ ਨਹੀਂ ਹੋਇਆ ਕੰਮ ਵੀ।
ਅੰਦਰ ਵੀ ਫਾਇਰ ਕੀਤੇ?
ਅਣਪਛਾਤੇ ਬੰਦੇ ਆਏ ਇਹਨਾਂ ਦੇ ਘਰ, ਉਹਨਾਂ ਨੇ ਆ ਕੇ ਤੇ ਪਿਸਟਲ ਪੁਆਇੰਟ ਤੇ ਇਹਨਾਂ ਕੋਲ ਆ ਕੇ ਖੋਹ ਕਰਨ ਦੀ ਕੋਸ਼ਿਸ਼ ਕੀਤੀ। ਤਕਰੀਬਨ 12,000 ਰੁਪਇਆ ਨਾਲ ਲੈ ਗਏ ਤੇ ਇੱਕ ਮੋਬਾਈਲ ਲੈ ਗਏ।
ਫਾਇਰ ਫੂਰ ਵੀ ਕੀਤੇ ਗਏ ਸਰ?
ਹਾਂ, ਇਹਨਾਂ ਦੇ ਦੱਸਣ ਮੁਤਾਬਿਕ ਫਾਇਰ ਕੀਤੇ, ਬਾਕੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਸਰ।
ਸੀਸੀਟੀਵੀ ਖੰਗਾਲ ਰਹੇ ਸਰ?
ਹਾਂਜੀ, ਖੰਗਾਲ ਰਹੇ।
ਚਲੋ।
ਕੋਈ ਸਰ ਦੋਸ਼ੀ ਫੜਿਆ?
ਕੋਈ ਰਿਕਵਰੀ ਸੱਚ?
ਨਹੀਂ, ਅਜੇ ਫਿਲਹਾਲ ਕੋਈ ਰਿਕਵਰੀ ਨਹੀਂ।
ਕੋਈ ਬਾਈਕ ਰਿਕਵਰੀ ਜਾਂ ਕੁਛ ਹੋਰ?
ਇੱਕ ਉੱਥੇ ਮੌਜੂਦਾ ਇੱਕ ਬਾਈਕ ਛੱਡ ਕੇ ਗਏ ਆ, ਬਾਈਕ ਤੇ ਇੱਕ ਉਹਦੇ ਬੂਟ ਮਿਲੇ ਉਹਨਾਂ ਦੇ, ਉਹ ਕਬਜ਼ੇ 'ਚ ਲਏ।